ਦੋ ਸਾਡੇ ਬੱਚੇ, ਇੱਕ ਗੁੜੀਆ, ਇੱਕ ਕਾਕਾ ਵਾ। ਜਵਾਨ ਗੁੜੀਆ, ਤੁਹਾਨੂੰ ਪਤਾ ਇੱਕ ਦੁਕਾਨ 'ਚ ਵੀ ਜਦੋਂ ਬੱਤੀ ਚਲ ਜਾਂਦੀ, ਬੜਾ ਮੁਸ਼ਕਲ ਹੋ ਜਾਂਦਾ ਵਾ। ਕਮਰਿਆਂ ਦੀ ਸਾਡੀ ਚਾਰ ਦੀਵਾਰੀ ਵਲ ਕੇ ਜਿਹੜੀ ਅਸੀਂ ਸੇਫਟੀ 'ਚ ਆਪਣੀ ਧੀ ਨੂੰ, ਆਪਣੇ ਪੁੱਤ ਨੂੰ ਲੈ ਕੇ ਬਹਿ ਸਕੀਏ ਅਸੀਂ। ਜੀ, ਬਹੁਤ ਜ਼ਿਆਦਾ ਔਖਾ ਹੁੰਦਾ ਵਾ ਜਦੋਂ ਇੱਥੇ ਰਹੀਦਾ ਵਾ। ਤੁਹਾਨੂੰ ਪਤਾ ਹੈ ਹਾਲਾਤ ਕਿਹੋ ਜਿਹੇ ਆ, ਪਰ ਹਰ ਕੋਈ ਮਾਂ ਚਾਹੁੰਦੀ ਆ ਵੀ ਮੈਂ ਵੀ ਆਪਣੇ ਬੱਚਿਆਂ ਨੂੰ ਆਪਣੀ ਸੇਫਟੀ 'ਚ ਲੈ ਕੇ ਬਹਿ ਸਕਾਂ। ਪਰ ਤੁਹਾਨੂੰ ਪਤਾ ਵੀ ਨਹੀਂ ਸਾਡੇ ਕੋਲ ਇੰਨੀ ਪਹੁੰਚ ਹੈਗੀ ਜਿਹੜੇ ਅਸੀਂ ਆਪਣੇ ਕੋਲੋਂ ਖਰਚਾ ਕਰਕੇ ਅਸੀਂ ਕਰ ਸਕੀਏ। ਗੁੜੀਆ ਵੀ ਸਾਡੀ ਜਵਾਨ ਹੋਈ ਆ ਤੇ ਨਹੀਂ ਸਾਡੇ ਤੋਂ ਇੰਨਾ ਹੈਗਾ ਖਰਚਾ ਵੀ ਜਿਹੜੇ ਅਸੀਂ ਆਪਣੀ ਚਾਰ ਦੀਵਾਰੀ ਵਲ ਕੇ ਆਪਣੇ ਬੱਚਿਆਂ ਨੂੰ ਵਿੱਚ ਲੈ ਕੇ ਬਹਿ ਸਕੀਏ। ਅਸੀਂ ਇਹੋ ਚਾਹੁੰਦੇ ਹਾਂ ਕਿ ਸਾਡੀ ਗੁੜੀਆ ਵੀ ਜਵਾਨ ਆ, ਉਹ ਵੀ ਵਿਆਹ ਦੇ ਲਾਇਕ ਆ। ਅਸੀਂ ਇਹੋ ਚਾਹੁੰਦੇ ਹਾਂ ਸਾਨੂੰ ਕਮਰੇ ਪਾ ਕੇ ਦਿੱਤੇ ਜਾਣ, ਸਾਡੀ ਚਾਰ ਦੀਵਾਰੀ ਵਲੀ ਜਾਵੇ। ਹਾਲਾਤ ਇਹੋ ਜਿਹੇ ਹੋ ਚੁੱਕੇ ਵੀ ਅਸੀਂ ਬਾਹਰ ਨਹੀਂ ਰਹਿ ਸਕਦੇ।
ਦੋਸਤੋ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Maur Television ਤੇ ਮੈਂ ਹਾਂ ਦਲਜੀਤ ਸਿੰਘ। ਤਰਨਤਾਰਨ ਜ਼ਿਲ੍ਹੇ ਦੇ ਹਲਕਾ ਖਡੂਰ ਸਾਹਿਬ ਦੇ ਪਿੰਡ ਅਸੀਂ ਇਸ ਵੇਲੇ ਮਾਣੋਚਾਹਲ ਦੇ ਵਿੱਚ ਮੌਜੂਦ ਹਾਂ। ਤਾਂ ਜਿਸ ਕਰਿਆਨੇ ਦੀ ਦੁਕਾਨ ਦੇ ਵਿੱਚ ਅਸੀਂ ਮੌਜੂਦ ਹਾਂ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਪਹਿਲਾਂ ਕਰਿਆਨੇ ਦੀ ਦੁਕਾਨ ਦੇ ਹਾਲਾਤ ਵਿਖਾਏ ਜਾਣ ਕਿ ਕਿਵੇਂ ਇੱਕ 50% ਹੈਂਡੀਕੈਪ ਵੀਰ ਆਪਣੇ ਦੋ ਬੱਚਿਆਂ ਦੇ ਨਾਲ ਇਸੇ ਕਰਿਆਨੇ ਦੀ ਦੁਕਾਨ ਦੇ ਵਿੱਚ ਰਹਿੰਦਾ। ਇਹੋ ਹੀ ਮਕਾਨ ਹੈ, ਇਹੋ ਹੀ ਉਹਨਾਂ ਦੀ ਦੁਕਾਨ ਹੈ, ਇਹੋ ਹੀ ਜਿਹੜਾ ਉਹਨਾਂ ਦੀ ਕੰਮ ਦਾ ਸਾਧਨ ਹੈ। ਤਸਵੀਰਾਂ ਤੁਹਾਡੇ ਨਾਲ ਅਸੀਂ ਇਸ ਵੇਲੇ ਸਾਂਝੀਆਂ ਕਰ ਰਹੇ ਹਾਂ ਮਾਣੋਚਾਹਲ ਪਿੰਡ ਤੋਂ। ਤੇ ਜਦੋਂ ਲਾਈਟ ਰਾਤ ਨੂੰ ਹੋ ਜਾਂਦੀ ਹੈ ਬੰਦ, ਤਾਂ ਫਿਰ ਉਹਨਾਂ ਨੂੰ ਮੰਜੇ ਬਾਹਰ ਸੜਕ ਤੇ ਡਾਹ ਕੇ ਸੌਣਾ ਪੈਂਦਾ। ਆਹ ਹਾਲਾਤ ਨੇ ਉਸ ਪਰਿਵਾਰ ਦੇ। ਅਤੇ ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ। ਅਤੇ Maur Television ਜਿਹੜਾ ਹੈ, ਜਿੱਥੇ ਨਹੀਂ ਪਹੁੰਚਦੀ ਕੋਈ ਸਰਕਾਰੀ ਸਹੂਲਤ, ਜਿੱਥੇ ਨਹੀਂ ਹੁੰਦੀ ਕਿਸੇ ਦੀ ਸੁਣਵਾਈ, ਉੱਥੇ ਪਹੁੰਚਦਾ ਹੈ Maur Television. ਤਾਂ ਅਸੀਂ ਇਸ ਗਰੀਬ ਪਰਿਵਾਰ ਦੇ ਕੋਲ ਪਹੁੰਚੇ ਹਾਂ ਤੇ ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕੀ ਉਹਨਾਂ ਨੇ ਮਦਦ ਦੀ ਗੁਹਾਰ ਲਗਾਉਣੀ ਹੈ। ਉਹਨਾਂ ਦੀ ਗੁਹਾਰ ਇਹ ਵੀ ਹੈ, ਇੱਕ ਵਾਰ ਦੱਸ ਦਈਏ, ਖਾਤਾ ਨੰਬਰ ਵੀ ਸਕਰੀਨ ਤੇ ਤੁਸੀਂ ਵੇਖ ਰਹੇ ਹੋ, ਫੋਨ ਨੰਬਰ ਵੀ ਵੇਖ ਰਹੇ ਹੋ। ਗੁਹਾਰ ਉਹਨਾਂ ਦੀ ਇਹੀ ਹੈ ਕਿ ਉਹਨਾਂ ਦਾ ਘਰ ਬਣ ਜੇ, ਜਗ੍ਹਾ ਉਹਨਾਂ ਦੇ ਕੋਲ ਹੈਗੀ ਹੈ। ਜਿੰਨੇ ਵੀ ਦਾਨੀ ਸੱਜਣ ਵੇਖ ਰਹੇ ਨੇ, ਧਿਆਨ ਜ਼ਰੂਰ ਦਿਓ। ਆਓ ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਜੀ ਆਪਣਾ?
ਹਾਂ, ਕੁਲਵਿੰਦਰ ਸਿੰਘ ਜੀ।
ਇਹ ਕਿਹੜਾ ਪਿੰਡ ਹੈ?
ਮਾਣੋਚਾਹਲ ਕਲਾਂ ਜੀ।
ਮਾਣੋਚਾਹਲ ਕਲਾਂ।
ਹਾਂਜੀ।
ਇਹ ਕੀ ਕਹਿਣਾ ਚਾਹੁੰਦੇ ਤੁਸੀਂ ਕਿ ਜਿਹੜੇ ਤੁਹਾਡੇ ਘਰ ਦੇ ਹਾਲਾਤ ਜੇ, ਆਪਣੇ ਬਾਰੇ ਜ਼ਰੂਰ, ਘਰ ਦੇ ਹਾਲਾਤਾਂ ਬਾਰੇ ਜ਼ਰੂਰ ਦੱਸੋ।
ਸਤਿ ਸ੍ਰੀ ਅਕਾਲ ਜੀ ਮਹਾਰਾਜ ਸਾਰਿਆਂ ਨੂੰ ਜੀ। ਮੈਂ ਵੀਰ ਜੀ NRI ਵੀਰਾਂ ਨੂੰ ਬੇਨਤੀ ਕਰਦੇ ਹਾਂ, ਬਾਕੀ ਵੀਡੀਓ 'ਚ ਤੁਹਾਂ ਵੇਖ ਹੀ ਲੈਣਾ ਵਾ ਜੋ ਸਾਡੇ ਘਰ ਦੇ ਹਾਲਾਤ ਆ। ਸਾਡਾ ਘਰ ਵੀ ਦੁਕਾਨ ਆ ਤੇ ਦੁਕਾਨ ਵੀ ਘਰ ਹੀ ਆ ਜੀ। ਹਾਂਜੀ।
ਕਿੰਨੇ ਪਰਿਵਾਰ ਦੇ ਜੀ ਨੇ ਤੇ ਕਿਹੜੇ ਹਾਲਾਤਾਂ 'ਚ ਰਹਿ ਰਹੇ?
ਇੱਕ ਗੁੱਡੀ ਮੇਰੀ, ਇੱਕ ਕਾਕਾ ਵਾ ਤੇ ਮੈਂ ਹੈਂਡੀਕੈਪ ਆ 50% ਤੇ ਮੇਰਾ ਦੋ ਵਾਰੀ ਐਕਸੀਡੈਂਟ ਇਹੋ ਕਮਜ਼ੋਰ ਲੱਤ ਦਾ ਹੋ ਗਿਆ ਵਾ। ਤੇ ਮੈਂ ਮੈਨੂੰ ਇਹ ਵੀਰਾਂ ਨੇ ਕੁਝ ਸਮੇਂ ਦੁਕਾਨ ਸਹਿਯੋਗ ਦਿੱਤਾ ਸੀ, ਉਹ 'ਚ ਮੈਂ ਆਪਦਾ ਜੀਵਨ ਗੁਜ਼ਾਰਾ ਕਰਨ ਡਿਆ ਵਾਂ ਤੇ ਮੈਨੂੰ ਹੁਣ ਇਹ 'ਚ ਬੜੀ ਮੁਸ਼ਕਲ ਆਉਂਦੀ ਆ। ਮੈਂ ਆਪਦਾ ਧੀਆਂ ਪੁੱਤਾਂ ਨੂੰ ਲੈ ਕੇ ਵੀ ਇੱਥੇ ਬਹਿੰਦਾ ਵਾਂ ਤੇ ਜਦੋਂ ਬੱਤੀ ਬੁੱਤੀ ਚੱਲ ਜਾਂਦੀ ਆ, ਤੁਹਾਨੂੰ ਪਤਾ ਵੀ ਗਰਮੀ ਦਾ ਮੌਸਮ ਆ ਤੇ ਬੜੀ ਮੁਸ਼ਕਲ ਆਉਂਦੀ ਸਾਨੂੰ, ਫਿਰ ਸੜਕ 'ਤੇ ਸਾਹਮਣਾ ਕਰਨਾ ਪੈਂਦਾ ਜੀ। ਬਾਕੀ ਅੱਜ ਦਾ ਤੁਸੀਂ ਪੰਜਾਬ ਦੇ ਹਾਲਾਤ ਵੇਖ ਲਏ ਤੇ ਬਹੁਤ ਮਾੜੇ ਚੱਲ ਰਹੇ ਆ ਤੇ ਗਰੀਬ ਨੂੰ ਤੇ ਬੜਾ ਮੁਸ਼ਕਲ ਹੋ ਚੁੱਕਾ ਵਾ। ਤੇ ਮੈਂ NRI ਵੀਰਾਂ ਨੂੰ ਬੇਨਤੀ ਕਰਦਾ ਹਾਂ ਤੇ ਮੇਰਾ ਦੋ ਕਮਰਿਆਂ ਦਾ ਤੇ ਚਾਰ ਦੀਵਾਰੀ ਦਾ ਪ੍ਰਬੰਧ ਕੀਤਾ ਜਾਵੇ, ਜਦੋਂ ਮੇਰੇ ਗਰੀਬ ਸਿੱਖ ਦਾ ਸੇਫਟੀ ਹੋ ਚੁੱਕੇ। ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਦਾ ਭਲਾ ਕਰੇ। ਹਾਂਜੀ।
ਤੁਸੀਂ ਆਪਣਾ ਫੋਨ ਨੰਬਰ ਵੀ ਦੱਸ ਦਿਓ ਜੀ।
ਬਾਕੀ ਆਪਣਾ ਨੰਬਰ ਹੈ 7696813772, 7696813772। ਤੇ ਬਾਕੀ ਵੀਰ ਜੀ, ਜੋ ਸੰਪਰਕ ਕਰਨਾ ਵਾ ਤੁਸੀਂ ਸਾਡੇ ਨਾਲ ਕਰ ਸਕਦੇ ਜੋ। ਤੁਹਾਡਾ ਬਹੁਤ ਧੰਨਵਾਦ। ਇਹ ਵੀਡੀਓ ਨੂੰ ਤੁਸੀਂ ਆਪਣੇ ਦਿਮਾਗ ਨਾਲ ਵੇਖਣਾ, ਇਹ ਜਾਇਜ਼ ਆ ਜਾਂ ਨਜਾਇਜ਼ ਆ। ਮੈਂ ਸਭ ਮਹਾਰਾਜ ਦੇ ਹੁਕਮਾਂ ਅਨੁਸਾਰ ਕਹਿੰਦਾ ਇਹ ਜਾਇਜ਼ ਹੀ ਆ, ਨਜਾਇਜ਼ ਨਹੀਂ ਹੈਗੀ। ਤੇ ਬਾਕੀ ਤੁਹਾਂ ਵੇਖ ਲਿਆ ਮਾਹੌਲ ਚਾਲ। ਹਾਂਜੀ।
ਹਾਂਜੀ ਭੈਣਾ, ਕੀ ਨਾਮ ਆਪਣਾ?
ਮੇਰਾ ਨਾਮ ਮਨਪ੍ਰੀਤ ਕੌਰ ਹੈ, ਪਿੰਡ ਮਾਣੋਚਾਹਲ ਕਲਾਂ ਹੈ। ਵੀਰ ਜੀ, ਤੁਸੀਂ ਹਾਲਾਤ ਬਾਕੀ ਵੇਖ ਹੀ ਲਏ ਸਾਡੇ ਦੁਕਾਨ ਦੇ।
ਜੀ।
ਕਈ ਭੈਣ ਭਰਾਵਾਂ ਨੇ ਸਾਡੀ ਮਦਦ ਕੀਤੀ ਵੀ ਆ ਤੇ ਅਗਾੜੀ ਵੀ ਕੀਤੀ ਸੀ। ਕਿਹਾ ਵੀ ਭੈਣ ਭਰਾਵਾਂ ਨੂੰ ਤੇ ਸਾਨੂੰ ਕਮਰਿਆਂ ਦੀ ਮਦਦ ਦਿੱਤੀ ਜਾਵੇ।
ਜੀ।
ਦੋ ਸਾਡੇ ਬੱਚੇ, ਇੱਕ ਗੁੜੀਆ, ਇੱਕ ਕਾਕਾ ਵਾ।
ਜੀ।
ਜਵਾਨ ਗੁੜੀਆ, ਤੁਹਾਨੂੰ ਪਤਾ ਦੁਕਾਨ 'ਚ ਵੀ ਜਦੋਂ ਬੱਤੀ ਚਲ ਜਾਂਦੀ, ਬੜਾ ਮੁਸ਼ਕਲ ਹੋ ਜਾਂਦਾ ਵਾ।
ਜੀ।
ਫਿਰ ਗੁੜੀਆ ਨੂੰ ਬਾਹਰ ਲੈ ਕੇ ਸਾਨੂੰ ਬਾਹਰ ਸੌਣਾ ਪੈਂਦਾ ਦੁਕਾਨ ਦੇ ਅਗਾੜੀ।
ਜੀ।
ਤੇ ਅਸੀਂ ਇਹੋ ਚਾਹੁੰਦੇ ਭੈਣ ਭਰਾਵਾਂ ਨੂੰ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਕਮਰਿਆਂ ਦੀ, ਸਾਡੀ ਚਾਰ ਦੀਵਾਰੀ ਵਲ ਕੇ ਜਿਹੜੀ ਅਸੀਂ ਸੇਫਟੀ 'ਚ ਆਪਣੀ ਧੀ ਨੂੰ, ਆਪਣੇ ਪੁੱਤ ਨੂੰ ਲੈ ਕੇ ਬਹਿ ਸਕੀਏ ਅਸੀਂ।
ਜੀ। ਭੈਣਾ, ਅਜਿਹੇ ਹਾਲਾਤਾਂ 'ਚ ਕਿਸੇ ਰਿਸ਼ਤੇਦਾਰ ਨੇ ਤੁਹਾਡੀ ਬਾਂਹ ਫੜੀ, ਕਿੰਨਾ ਕੁ ਮਨ ਨੂੰ ਦੁੱਖ ਹੁੰਦਾ ਜਦੋਂ ਇੱਥੇ ਇਹਨਾਂ ਹਾਲਾਤਾਂ 'ਚ ਜੀਵਨ ਬਤੀਤ ਕਰ ਰਹੇ ਤੁਸੀਂ?
ਵੀਰ ਜੀ, ਬਹੁਤ ਜ਼ਿਆਦਾ ਔਖਾ ਹੁੰਦਾ ਵਾ ਜਦੋਂ ਇੱਥੇ ਰਹੀਦਾ ਵਾ। ਤੁਹਾਨੂੰ ਪਤਾ ਹੈ ਹਾਲਾਤ ਕਿਹੋ ਜਿਹੇ ਆ। ਪਰ ਹਰ ਕੋਈ ਮਾਂ ਚਾਹੁੰਦੀ ਆ ਵੀ ਮੈਂ ਵੀ ਆਪਣੇ ਬੱਚਿਆਂ ਨੂੰ ਆਪਣੀ ਸੇਫਟੀ 'ਚ ਲੈ ਕੇ ਬਹਿ ਸਕਾਂ। ਪਰ ਤੁਹਾਨੂੰ ਪਤਾ ਵੀ ਨਹੀਂ ਸਾਡੇ ਕੋਲ ਇੰਨੀ ਪਹੁੰਚ ਹੈਗੀ ਜਿਹੜੇ ਅਸੀਂ ਆਪਣੇ ਕੋਲੋਂ ਖਰਚਾ ਕਰਕੇ ਅਸੀਂ ਕਰ ਸਕੀਏ। ਗੁੜੀਆ ਵੀ ਸਾਡੀ ਜਵਾਨ ਹੋਈ ਆ ਤੇ ਨਹੀਂ ਸਾਡੇ ਤੋਂ ਇੰਨਾ ਹੈਗਾ ਖਰਚਾ ਵੀ ਜਿਹੜੇ ਅਸੀਂ ਆਪਣੀ ਚਾਰ ਦੀਵਾਰੀ ਵਲ ਕੇ ਆਪਣੇ ਬੱਚਿਆਂ ਨੂੰ ਵਿੱਚ ਲੈ ਕੇ ਬਹਿ ਸਕੀਏ। ਸਾਨੂੰ ਅਸੀਂ ਇਹੋ ਚਾਹੁੰਦੇ ਭੈਣ ਭਰਾਵਾਂ ਨੂੰ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਸਾਨੂੰ ਕਮਰੇ ਪਾ ਕੇ ਕਮਰਿਆਂ ਦਾ ਪ੍ਰਬੰਧ ਕੀਤਾ ਜਾਵੇ, ਚਾਰ ਦੀਵਾਰੀ ਵਲ ਕੇ ਜਿਹ 'ਚ ਅਸੀਂ ਬੱਚੇ ਲੈ ਕੇ ਬਹਿ ਸਕੀਏ।
ਭੈਣਾ, ਦੁਕਾਨ ਕਿਹਨਾਂ ਨੇ ਪਾ ਕੇ ਦਿੱਤੀ?
ਦੁਕਾਨ ਵੀ ਸਾਨੂੰ ਭੈਣ ਭਰਾਵਾਂ ਨੇ ਇੱਦਾਂ ਪਿੰਡ ਦਿਆਂ ਨੇ ਮਦਦ ਕੀਤੀ ਸੀਗੀ। ਉਹਦੇ ਨਾਲ ਅਸੀਂ ਵੀ ਚਲੋ ਆਂਦੇ ਵੀ ਤੁਹਾਡਾ ਚਲੋ ਰੋਟੀ ਦਾ ਤੁਹਾਡਾ ਖਰਚਾ ਨਿਕਲਦਾ ਜਾਊਗਾ।
ਜੀ।
ਇਹਦੇ ਕਰਕੇ ਅਸੀਂ ਵੀ ਚਲੋ ਵਧੀਆ ਭੈਣ ਭਰਾਵਾਂ ਨੇ ਸਾਡੀ ਮਦਦ ਕੀਤੀ ਆ। ਅਸੀਂ ਅਗਾੜੀ ਵੀ ਚਾਹੁੰਦੇ ਵੀ ਸਾਡੀ ਮਦਦ ਕੀਤੀ ਜਾਵੇ, ਜਿਹੜੇ ਸਾਡੇ ਵੀ ਘਰ ਦੇ ਹਾਲਾਤ ਹੋਏ ਇਹੋ ਜਿਹੇ ਸਾਡੇ ਵੀ ਤੁਸੀਂ ਵੇਖ ਹੀ ਸਕਦੇ ਹੋ ਜਿਹੜੇ ਹਾਲਾਤ ਪਲਾ ਕੰਮ, ਸਾਡੇ ਤੋਂ ਜਗ੍ਹਾ ਖਾਲੀ ਹੈਗੀ, ਸਾਡੇ ਤੋਂ ਕਮਰਿਆਂ ਜੋਗਾ ਨਹੀਂ ਹੈਗਾ।
ਬੱਚਿਆਂ ਦਾ ਕੀ ਸੁਪਨਾ ਹੈ? ਪੜਾਉਣ ਵਾਸਤੇ ਕੋਈ ਪੈਸੇ ਹੈਗੇ ਉਹਨਾਂ ਨੂੰ?
ਨਹੀਂ ਜੀ, ਬੱਚਿਆਂ ਦੇ ਸੁਪਨੇ ਕਹਿੰਦੇ ਮੰਮਾ ਕਈਆਂ ਦੇ ਬੱਚੇ ਆਹ ਕੋਰਸ ਕਰਦੇ ਹੋ, ਸਾਡੇ ਤੋਂ ਨਹੀਂ ਪੂਰੇ ਹੁੰਦੇ। ਬੱਚੇ ਕਹਿੰਦੇ ਮੰਮਾ ਆਹ ਵੀ ਕਰਨਾ, ਮੈਂ ਆਹ ਵੀ ਕਰਨਾ। ਨਹੀਂ, ਅਸੀਂ ਜਦੋਂ ਅਸੀਂ ਬੱਚਿਆਂ ਦੀ ਸੁਣਦੇ ਹਾਂ, ਅਸੀਂ ਬੱਚਿਆਂ ਦੇ ਸਾਹਮਣੇ ਨਹੀਂ ਦੁੱਖ ਜਾਰੀ ਕਰ ਸਕਦੇ।
ਕੀ ਚਾਹੁੰਦੇ ਭੈਣਾਂ ਦਾਨੀ ਸੱਜਣਾ ਨੂੰ ਕਿ ਤੁਹਾਡੀ ਹੈਲਪ ਕੀਤੀ ਜਾਵੇ?
ਅਸੀਂ ਇਹੋ ਚਾਹੁੰਦੇ ਹਾਂ ਕਿ ਸਾਡੀ ਗੁੜੀਆ ਵੀ ਜਵਾਨ ਆ, ਚਲੋ ਉਹ ਵੀ ਵਿਆਹ ਦੇ ਲਾਇਕ ਆ। ਅਸੀਂ ਇਹੋ ਚਾਹੁੰਦੇ ਹਾਂ ਸਾਨੂੰ ਕਮਰੇ ਪਾ ਕੇ ਦਿੱਤੇ ਜਾਣ, ਸਾਡੀ ਚਾਰ ਦੀਵਾਰੀ ਵਾਲੀ ਜਾਏ। ਹਾਲਾਤ ਇਹੋ ਜਿਹੇ ਹੋ ਚੁੱਕੇ ਵੀ ਅਸੀਂ ਬਾਹਰ ਨਹੀਂ ਰਹਿ ਸਕਦੇ।
ਠੀਕ।